ਸੋ ਅਸੀਂ ਦੇਖ ਰਹੇ ਸੀ ਦਾਨੀਅਲ ਨਬੀ ਦਾ ਆਖਰੀ ਦਰਸ਼ਨ, ਜੋ ਕਿ ਦਾਨੀਅਲ ਦਸ ਅਧਿਆਏ ਤੋਂ ਬਾਰਾਂ ਅਧਿਆਏ ਤੱਕ ਚੱਲਦਾ ਆ, ਔਰ ਇਹ ਉਸ ਦੇ ਵਿੱਚ ਬਾਰ੍ਹਵਾਂ ਵੀਡੀਓ ਆ। ਔਰ ਹੁਣ ਤੱਕ ਅਸੀਂ ਦਾਨੀਅਲ ਦਸ ਅਧਿਆਏ, ਗਿਆਰਾਂ ਅਧਿਆਏ ਨੂੰ ਕੰਪਲੀਟ ਕਰ ਚੁੱਕੇ ਹਾਂ। ਪਿਛਲੇ ਵੀਡੀਓ ਵਿੱਚ ਗਿਆਰਾਂ ਅਧਿਆਏ ਨੂੰ ਅਸੀਂ ਕੰਪਲੀਟ ਕੀਤਾ ਔਰ ਅੱਜ ਅਸੀਂ ਦੇਖਾਂਗੇ ਦਾਨੀਅਲ ਬਾਰਾਂ ਅਧਿਆਏ, ਉਸ ਦਾ ਇੱਕ ਵਚਨ ਤੋਂ ਅਸੀਂ ਸ਼ੁਰੂ ਕਰਾਂਗੇ। ਸੋ ਇਸ ਦੇ ਵਿੱਚ ਲਿਖਿਆ, ਉਸ ਵੇਲੇ ਮਿਕਾਇਲ ਉਹ ਵੱਡਾ ਸਰਦਾਰ ਜੋ ਤੇਰੇ ਲੋਕਾਂ ਦੇ ਬੱਚਿਆਂ ਦੀ ਸਹਾਇਤਾ ਲਈ ਖਲੋਤਾ ਹੈ, ਉੱਠੇਗਾ। ਸੋ ਇਸ ਹਿੱਸੇ ਨੂੰ ਅਸੀਂ ਦੇਖਦੇ ਹਾਂ, ਇਸ ਜਗ੍ਹਾ ਤੇ ਲਿਖਿਆ ਕਿ ਮਿਕਾਇਲ ਜਿਹੜਾ ਆ ਉਹ ਕੀ ਕਰੇਗਾ? ਉੱਠੇਗਾ। ਮਤਲਬ ਜੋ ਤੇਰੇ ਲੋਕਾਂ ਦੇ ਬੱਚਿਆਂ ਦੀ ਸਹਾਇਤਾ ਲਈ ਖਲੋਤਾ ਹੈ, ਉਹ ਕੀ ਕਰੇਗਾ? ਉੱਠੇਗਾ। ਸੋ ਮਿਕਾਇਲ ਦੂਤ ਦੇ ਉੱਠਣ ਦਾ ਜ਼ਿਕਰ ਇਸ ਜਗ੍ਹਾ ਤੇ ਕੀਤਾ ਗਿਆ। ਸੋ ਇਸ ਚੀਜ਼ ਨੂੰ ਅਸੀਂ ਦੇਖਾਂਗੇ ਕਿ ਮਿਕਾਇਲ ਦਾ ਇਹ ਉੱਠਣਾ ਕੀ ਹੋਵੇਗਾ। ਸੋ ਇਸ ਦੇ ਵਾਸਤੇ ਅਸੀਂ ਦੇਖਦੇ ਹਾਂ ਪ੍ਰਕਾਸ਼ ਦੀ ਪੋਥੀ ਬਾਰਾਂ ਅਧਿਆਏ, ਉਸ ਦਾ ਸੱਤ ਵਚਨ। ਇਸ ਜਗ੍ਹਾ ਤੇ ਲਿਖਿਆ, ਫਿਰ ਸਵਰਗ ਵਿੱਚ ਯੁੱਧ ਹੋਇਆ, ਮਿਕਾਇਲ ਅਤੇ ਉਹਦੇ ਦੂਤ ਅਜਗਰ ਨਾਲ ਲੜਨ ਨੂੰ ਨਿਕਲੇ ਅਤੇ ਅਜਗਰ ਲੜਿਆ ਨਾਲੇ ਉਸ ਦੇ ਦੂਤ। ਸੋ ਇੱਥੇ ਇੱਕ ਯੁੱਧ ਦਾ ਜ਼ਿਕਰ ਕੀਤਾ ਗਿਆ ਹੈ ਜੋ ਮਿਕਾਇਲ ਦੂਤ ਔਰ ਸ਼ੈਤਾਨ, ਜੋ ਅੰਧਕਾਰ ਦਾ ਮਹਾਰਾਜਾ ਆ, ਇਹਨਾਂ ਦੇ ਵਿੱਚ ਹੋਏਗਾ। ਔਰ ਇਹ ਯੁੱਧ ਕਦੋਂ ਹੋਏਗਾ? ਜਦੋਂ ਸੱਤ ਸਾਲ ਦਾ ਮਹਾਕਲੇਸ਼ ਜਦੋਂ ਆਪਣਾ ਹਾਫ ਟਾਈਮ 'ਚ ਹੋਏਗਾ, ਕਿਉਂਕਿ ਸੱਤ ਸਾਲ ਦਾ ਜੋ ਮਹਾਕਲੇਸ਼ ਆ ਇਹ ਦੋ ਹਿੱਸਿਆਂ 'ਚ ਹੋਏਗਾ, ਮਤਲਬ ਸਾਢੇ ਤਿੰਨ ਸਾਲ ਔਰ ਸਾਢੇ ਤਿੰਨ ਸਾਲ। ਸੋ ਜਦੋਂ ਪਹਿਲਾ ਹਿੱਸਾ ਸਾਢੇ ਤਿੰਨ ਸਾਲ ਬੀਤ ਜਾਏਗਾ, ਉਸ ਤੋਂ ਬਾਅਦ ਬਿਲਕੁਲ ਸੱਤ ਸਾਲ ਦੇ ਹਾਫ ਟਾਈਮ 'ਚ ਇਹ ਯੁੱਧ ਹੋਏਗਾ। ਸੋ ਇਹ ਯੁੱਧ ਜਦੋਂ ਹੋਏਗਾ, ਸੋ ਉਸ ਸਮੇਂ ਮਿਕਾਇਲ ਦੂਤ ਆਪਣੀ ਫੌਜ ਦੇ ਨਾਲ ਅੰਧਕਾਰ ਦੇ ਮਹਾਰਾਜਾ ਨਾਲ ਲੜੇਗਾ ਔਰ ਉਸ ਨੂੰ ਦੂਸਰੇ ਸਵਰਗ ਤੋਂ ਫਿਰ ਸੁੱਟ ਦਿੱਤਾ ਜਾਏਗਾ, ਕਿਉਂਕਿ ਬਾਈਬਲ ਦੇ ਅਨੁਸਾਰ ਤਿੰਨ ਸਵਰਗ ਆ। ਪਹਿਲਾ ਔਰ ਦੂਸਰਾ ਸਵਰਗ ਦੇ ਵਿੱਚ ਜੋ ਆ ਉਹ ਅੰਧਕਾਰ ਦੀ ਤਾਕਤ ਦਾ ਵਾਸ ਆ ਅੱਜ ਵੀ, ਔਰ ਤੀਸਰਾ ਸਵਰਗ ਜੋ ਆ ਉਹ ਪਰਮੇਸ਼ਵਰ ਦਾ ਜੋ ਅਧਿਕਾਰ 'ਚ ਆ, ਪਰਮੇਸ਼ਵਰ ਦਾ ਉਸ ਜਗ੍ਹਾ ਤੇ ਵਾਸ ਆ। ਸੋ ਹਾਲਾਂਕਿ ਇਸ ਦੇ ਵਾਸਤੇ ਬਹੁਤ ਰੈਫਰੈਂਸ ਆ, ਅਸੀਂ ਉਹ ਸਾਰੇ ਵਿੱਚ ਨਹੀਂ ਜਾਵਾਂਗੇ, ਅਲੱਗ ਤੋਂ ਕਦੀ ਪ੍ਰਭੂ ਦੀ ਮਰਜ਼ੀ ਤੇ ਇਸ ਵਿਸ਼ੇ ਨੂੰ ਅਸੀਂ ਖੋਲ੍ਹ ਕੇ ਦੇਖਾਂਗੇ। ਸੋ ਇੱਕ ਆਇਤ ਨੂੰ ਅਸੀਂ ਥੋੜ੍ਹਾ ਜਿਹਾ ਦੇਖ ਲੈਂਦੇ ਹਾਂ, ਅਫਸੀਆਂ ਛੇ ਅਧਿਆਇ ਉਸ ਦਾ ਦਸ ਵਚਨ ਨੂੰ। ਇਸ ਜਗ੍ਹਾ ਦੇ ਉੱਤੇ ਲਿਖਿਆ ਆ ਕਿ ਕਿ ਜੋ ਸਾਡੀ ਲੜਾਈ ਲਹੂ ਅਤੇ ਮਾਸ ਨਾਲ ਨਹੀਂ, ਸਗੋਂ ਹਕੂਮਤਾਂ, ਇਖਤਿਆਰਾਂ ਅਤੇ ਇਸ ਅੰਧਘੋਰ ਦੇ ਮਹਾਰਾਜਿਆਂ ਅਤੇ ਦੁਸ਼ਟ ਆਤਮਿਆਂ ਨਾਲ ਹੁੰਦੀ ਹੈ ਜੋ ਸੁਰਗੀ ਥਾਵਾਂ ਵਿੱਚ ਹਨ। ਸੋ ਇੱਥੇ ਪੌਲੁਸ ਲਿਖ ਰਿਹਾ ਕਿ ਜੋ ਅੰਧਕਾਰ ਦੀਆਂ ਤਾਕਤਾਂ, ਮਹਾਰਾਜਾ, ਇਹ ਕਿੱਥੇ ਆ? ਸਵਰਗੀ ਥਾਵਾਂ ਵਿੱਚ ਹਨ। ਮਤਲਬ ਸਨ ਸ਼ਬਦ ਨਹੀਂ ਲਿਖ ਰਿਹਾ ਕਿ ਉਹ ਪਾਸਟ ਦੀ ਗੱਲ ਨਹੀਂ ਕਰ ਰਿਹਾ, ਪ੍ਰੈਜ਼ੈਂਟ ਦੀ ਗੱਲ ਕਰ ਰਿਹਾ ਕਿ ਹਨ। ਔਰ ਉਸ ਦੇ ਨਾਲ ਅਸੀਂ ਦੇਖ ਸਕਦੇ ਹਾਂ ਮੱਤੀ ਚੌਵੀ ਅਧਿਆਏ ਉਸ ਦਾ ਮੱਤੀ ਚੌਵੀ ਦਾ ਉਨੱਤੀ ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ 'ਤੇ ਲਿਖਿਆ, ਉਹਨਾਂ ਦਿਨਾਂ ਦੇ ਕਸ਼ਟ ਦੇ ਪਿੱਛੋਂ ਝੱਟ ਸੂਰਜ ਹਨੇਰਾ ਹੋ ਜਾਵੇਗਾ ਅਤੇ ਚੰਦ ਆਪਣੀ ਚਾਨਣੀ ਨਾ ਦੇਵੇਗਾ ਅਰ ਤਾਰੇ ਆਕਾਸ਼ ਤੋਂ ਡਿੱਗ ਪੈਣਗੇ ਅਤੇ ਆਕਾਸ਼ਾਂ ਦੀਆਂ ਸ਼ਕਤੀਆਂ ਹਿਲਾਈਆਂ ਜਾਣਗੀਆਂ। ਸੋ ਇੱਥੇ ਕੀ ਲਿਖਿਆ? ਆਕਾਸ਼ਾਂ ਦੀਆਂ, ਮਤਲਬ ਇੱਕ ਆਕਾਸ਼ ਨਹੀਂ ਬਲਕਿ ਜ਼ਿਆਦਾ ਆਕਾਸ਼ ਦੀ ਗੱਲ ਹੋ ਰਹੀ ਆ, ਕਿਉਂਕਿ ਸਵਰਗ ਨੂੰ ਪੰਜਾਬੀ 'ਚ ਆਕਾਸ਼ ਵੀ ਕਿਹਾ ਗਿਆ ਹੈ। ਔਰ ਇੰਗਲਿਸ਼ ਦੇ ਵਿੱਚ ਲਿਖਿਆ ਹੈ ਕਿ the powers of the heavens, heavens ਹੁੰਦਾ ਹੈ ਮਤਲਬ ਐਸ ਹੁੰਦਾ ਮਗਰ ਬਹੁਵਚਨ, power of of the heavens will be shaken, ਬਸ ਆਕਾ ਸਵਰਗਾਂ ਦੀਆਂ ਸ਼ਕਤੀਆਂ ਹਿਲਾਈਆਂ ਜਾਣਗੀਆਂ। ਇਹ ਕਦੋਂ ਹਿਲਾਈਆਂ ਜਾਣਗੀਆਂ? ਜਦੋਂ ਇਹ ਯੁੱਧ ਹੋਏਗਾ, ਮੀਕਾਇਲ ਦੂਤ ਔਰ ਅੰਧਕਾਰ ਦਾ ਜੋ ਮਹਾਰਾਜਾ ਹੈ ਉਹਨਾਂ ਦੇ ਵਿੱਚ ਯੁੱਧ ਹੋਏਗਾ। ਕਿੱਥੇ ਹੋਏਗਾ? ਉਹਦੇ ਵਾਸਤੇ ਜੋ ਅਸੀਂ ਪੜ੍ਹਿਆ ਪ੍ਰਕਾਸ਼ ਦੀ ਪੋਥੀ ਬਾਰਾਂ ਦਾ ਸੱਤ ਵਚਨ ਲਿਖਿਆ, ਫਿਰ ਸਵਰਗ ਵਿੱਚ ਯੁੱਧ ਹੋਇਆ। ਮਤਲਬ ਇਹ ਯੁੱਧ ਤੀਸਰੇ ਸਵਰਗ 'ਚ ਨਹੀਂ ਹੋ ਰਿਹਾ, ਬਲਕਿ ਇਹ ਯੁੱਧ ਦੂਸਰੇ ਸਵਰਗ 'ਚ ਹੋ ਰਿਹਾ ਹੈ, ਪਹਿਲਾ ਔਰ ਦੂਸਰਾ ਸਵਰਗ ਜੋ ਸ਼ੈਤਾਨ ਦੇ ਕਬਜ਼ੇ ਵਿੱਚ ਆ। ਸੋ ਉੱਥੇ ਇਹ ਯੁੱਧ ਹੋਏਗਾ ਔਰ ਉੱਥੋਂ ਫਿਰ ਅੰਧਕਾਰ ਦਾ ਜੋ ਮਹਾਰਾਜਾ, ਜਿਹਦਾ ਜ਼ਿਕਰ ਪੌਲਸ ਕਰ ਰਿਹਾ ਕਿ ਉਹ ਸਵਰਗੀ ਥਾਵਾਂ 'ਚ ਹਨ, ਫਿਰ ਉੱਥੋਂ ਇਹ ਸਵਰਗੀ ਥਾਵਾਂ 'ਚੋਂ ਇਹ ਸੁੱਟੇ ਜਾਣਗੇ। ਇਹ ਤੁਸੀਂ ਪੜ੍ਹ ਸਕਦੇ ਹੋ ਪ੍ਰਕਾਸ਼ ਦੀ ਪੋਥੀ ਬਾਰਾਂ ਦਾ ਸੱਤ ਤੋਂ ਅੱਗੇ ਤੁਸੀਂ ਬਾਅਦ ਵਿੱਚ ਪੜ੍ਹ ਸਕਦੇ ਹੋ। ਸੋ ਉੱਥੋਂ ਇਹ ਸੁੱਟੇ ਜਾਣਗੇ, ਮਤਲਬ ਸਾਢੇ ਤਿੰਨ ਸਾਲ ਤੋਂ ਬਾਅਦ। ਸੋ ਇਸ ਕੰਮ ਦੇ ਲਈ ਮੀਕਾਇਲ ਦੂਤ ਜੋ ਆ ਉੱਠੇਗਾ, ਜਿਹੜਾ ਅਸੀਂ ਦਾਨੀਅਲ ਬਾਰਾਂ ਦਾ ਇੱਕ ਵਚਨ ਜੋ ਅਸੀਂ ਦੇਖ ਰਹੇ ਹਾਂ, ਉਸ ਜਗ੍ਹਾ 'ਤੇ ਜੋ ਲਿਖਿਆ ਕਿ ਮੀਕਾਇਲ ਉਹ ਵੱਡਾ ਸਰਦਾਰ ਜੋ ਤੇਰੇ ਲੋਕਾਂ ਦੇ ਬੱਚਿਆਂ ਦੀ ਸਹਾਇਤਾ ਲਈ ਖਲੋਤਾ ਹੈ ਉੱਠੇਗਾ। ਸੋ ਇਹ ਯੁੱਧ ਲਈ ਉੱਠੇਗਾ। ਕਿਹਦੇ ਨਾਲ ਯੁੱਧ ਕਰੇਗਾ? ਅੰਧਕਾਰ ਦੇ ਮਹਾਰਾਜੇ ਨਾਲ, ਉਸ ਅਬਲੀਸ ਨਾਲ ਜਾਂ ਉਸ ਲਾਲ ਅਜਗਰ ਦੇ ਨਾਲ। ਔਰ ਉਸ ਵਕਤ ਉਸ ਨੂੰ ਹਰਾਏਗਾ ਔਰ ਉਸ ਨੂੰ ਦੂਸਰੇ ਆਕਾਸ਼ ਤੋਂ, ਦੂਸਰੇ ਸਵਰਗ ਤੋਂ ਗਿਰਾਏਗਾ ਜ਼ਮੀਨ ਦੇ ਉੱਤੇ। ਔਰ ਦਾਨੀਅਲ ਬਾਰਾਂ ਦਾ ਇੱਕ ਨੂੰ ਅਸੀਂ ਅੱਗੇ ਪੜ੍ਹਦੇ ਹਾਂ। ਇਸ ਜਗ੍ਹਾ ਲਿਖਿਆ, ਅਤੇ ਅਜਿਹੀ ਬਿਪਤਾ ਦਾ ਵੇਲਾ ਹੋਵੇਗਾ ਜਿਹਾ ਕੌਮ ਦੇ ਮੁੱਢ ਤੋਂ ਲੈ ਕੇ ਉਸ ਵੇਲੇ ਤੀਕਰ ਕਦੀ ਨਹੀਂ ਹੋਇਆ ਸੀ, ਅਤੇ ਉਸ ਵੇਲੇ ਤੇਰਿਆਂ ਲੋਕਾਂ ਵਿੱਚੋਂ ਹਰ ਕੋਈ ਜਿਹਦਾ ਨਾਉਂ ਪੋਥੀ ਵਿੱਚ ਲਿਖਿਆ ਹੋਇਆ ਹੈ ਹੋਇਆ ਹੋਵੇਗਾ ਸੋ ਛੁੱਟੇਗਾ। ਸੋ ਅਜਿਹੀ ਬਿਪਤਾ ਦਾ ਵੇਲਾ ਹੋਵੇਗਾ। ਕਿਉਂ? ਕਿਉਂਕਿ ਜਿਹੜਾ ਸੈਕਿੰਡ ਹਾਫ ਹੋਏਗਾ ਸੱਤ ਸਾਲ ਦਾ ਮਹਾਕਲੇਸ਼ ਦਾ, ਮਤਲਬ ਇੱਕ ਤੋਂ ਪਹਿਲੇ ਸਾਢੇ ਤਿੰਨ ਸਾਲ ਔਰ ਉਸ ਤੋਂ ਬਾਅਦ ਦੂਸਰਾ ਸਾਢੇ ਤਿੰਨ ਸਾਲ। ਸੋ ਦੂਸਰਾ ਸਾਢੇ ਤਿੰਨ ਸਾਲ ਜੋ ਆ ਉਹ ਬਹੁਤ ਭਿਆਨਕ ਬਿਪਤਾ ਹੋਏਗੀ, ਬਹੁਤ ਭਿਆਨਕ ਮੰਜ਼ਰ ਹੋ ਜਾਏਗਾ। ਕਿਉਂ? ਕਿਉਂਕਿ ਸ਼ੈਤਾਨ ਨੂੰ ਦੂਸਰੇ ਸਵਰਗ ਤੋਂ ਜਦੋਂ ਸੁੱਟਿਆ ਜਾਏਗਾ ਤਾਂ ਉਸ ਤੋਂ ਬਾਅਦ ਇਹ ਬਹੁਤ ਖਤਰਨਾਕ ਢੰਗ ਨਾਲ ਇਸ ਪ੍ਰਿਥਵੀ ਦੇ ਉੱਤੇ ਕੰਮ ਕਰੇਗਾ। ਪਹਿਲੇ ਸਾਢੇ ਤਿੰਨ ਸਾਲ ਜੋ ਆ ਉਹਦੇ ਵਿੱਚ ਘੱਟ ਜੋ ਆ ਇਹ ਆਪਣਾ ਕ੍ਰੋਧ, ਆਪਣਾ ਕਰੋਪ ਪ੍ਰਗਟ ਕਰੇਗਾ, ਕਿਉਂਕਿ ਉਸ ਸਮੇਂ ਸਵਰਗ 'ਚ ਹੋਏਗਾ।
ਪਰ ਦੂਸਰਾ ਸਾਢੇ ਤਿੰਨ ਸਾਲ ਇਹ ਬਹੁਤ ਕਰੋਪ, ਬਹੁਤ ਕ੍ਰੋਧ ਨਾਲ ਪ੍ਰਗਟ ਹੋਏਗਾ, ਕਿਉਂਕਿ ਇਸ ਨੂੰ ਸੁੱਟ ਦਿੱਤਾ ਜਾਏਗਾ। ਹਾਲਾਂਕਿ ਇਸ ਦੇ ਵਿੱਚ ਬਹੁਤ ਇਹ ਵਿਸ਼ਾ ਗਹਿਰਾ ਆ, ਅਸੀਂ ਸਾਰੇ ਵਿੱਚ ਨਹੀਂ ਜਾ ਰਹੇ, ਇਸ ਨੂੰ ਪ੍ਰਭੂ ਦੀ ਮਰਜ਼ੀ ਤੋਂ ਫਿਰ ਅਸੀਂ ਖੋਲ੍ਹ ਕੇ ਸਿੱਖਾਂਗੇ। ਇਹ ਸਿਰਫ ਅਸੀਂ ਇੱਕ ਹਲਕਾ ਜਿਹਾ ਇੱਕ ਓਵਰਵਿਊ ਮੈਂ ਤੁਹਾਨੂੰ ਦਿੱਤਾ ਆ ਸੱਤ ਸਾਲ ਦਾ ਮਹਾਕਲੇਸ਼ ਦਾ। ਸੋ ਇਸ ਕਰਕੇ ਲਿਖਿਆ ਕਿ ਅਜਿਹੀ ਬਿਪਤਾ ਦਾ ਵੇਲਾ ਹੋਵੇਗਾ ਜਿਹਾ ਕੌਮ ਦੇ ਮੁੱਢ ਤੋਂ ਲੈ ਕੇ ਉਸ ਵੇਲੇ ਤੀਕਰ ਕਦੇ ਨਹੀਂ ਹੋਇਆ। ਤੋ ਸਿਰਫ ਉਹੀ ਲੋਕ ਬਚਣਗੇ ਜਿਨ੍ਹਾਂ ਦਾ ਨਾਂ ਲਿਖਿਆ ਜੀਵਨ ਦੀ ਪੋਥੀ ਦੇ ਵਿੱਚ ਕੀ ਆ ਲਿਖਿਆ ਹੋਇਆ। ਸੋ ਬਾਰਾਂ ਦਾ ਦੋ ਵਚਨ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਉਹਨਾਂ ਵਿੱਚੋਂ ਢੇਰ ਸਾਰੇ ਜੋ ਧਰਤੀ ਦੀ ਮਿੱਟੀ ਵਿੱਚ ਸੁੱਤੇ ਪਏ ਹਨ ਜਾਗ ਉੱਠਣਗੇ, ਕਈ ਸਦੀਪਕ ਜਿਊਣ ਲਈ ਅਤੇ ਕਈ ਸ਼ਰਮਿੰਦਗੀ ਅਤੇ ਸਦੀਪਕ ਨਿਰਾਦਰੀ ਲਈ। ਸੋ ਇਸ ਜਗ੍ਹਾ ਦੇ ਉੱਤੇ ਇਹ ਆ ਰੈਜ਼ਰੈਕਸ਼ਨ, ਜੋ ਪੁਨਰ ਉਥਾਨ ਜਾਂ ਕਿਆਮਤ ਸ਼ਬਦ ਇਸਤੇਮਾਲ ਕੀਤਾ ਜਾਂਦਾ ਹੈ ਪੰਜਾਬੀ ਦੇ ਵਿੱਚ, ਜੋ ਮੁਰਦਿਆਂ ਦਾ ਜੀ ਉੱਠਣਾ ਹੈ। ਸੋ ਇਸ ਜਗ੍ਹਾ ਦੇ ਉੱਤੇ ਦਾਨੀਅਲ ਜਿਸ ਪੁਨਰ ਉਥਾਨ ਦੀ ਗੱਲ ਕਰ ਰਿਹਾ ਆ, ਇਹ ਹੈ ਜਦੋਂ ਹਜ਼ਾਰ ਸਾਲ ਦਾ ਰਾਜ ਤੋਂ ਬਾਅਦ ਜਿਹੜੀ ਦੂਸਰੀ ਕਿਆਮਤ ਹੋਏਗੀ, ਕਿਉਂਕਿ ਬਾਈਬਲ ਦੇ ਵਿੱਚ ਜੋ ਕਿਆਮਤ ਆ ਇਹਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੈ, ਦੋ ਹਿੱਸਿਆਂ 'ਚ ਕਿਆਮਤ ਹੋਏਗੀ ਜਾਂ ਪੁਨਰ ਉਥਾਨ ਹੋਏਗਾ। ਉਹਦੇ ਲਈ ਤੁਸੀਂ ਪੜ੍ਹ ਸਕਦੇ ਹੋ ਯੂਹੰਨਾ ਦੀ ਅੰਜੀਲ ਪੰਜ ਅਧਿਆਏ ਉਸ ਦਾ ਉਨੱਤੀ ਵਚਨ ਦੇ ਵਿੱਚ ਲਿਖਿਆ, ਜਿਨ੍ਹਾਂ ਨੇ ਭਲਾਈ ਕੀਤੀ ਹੈ ਸੋ ਜਿਊਣ ਦੀ ਕਿਆਮਤ ਲਈ, ਔਰ ਜਿਨ੍ਹਾਂ ਨੇ ਬੁਰਿਆਈ ਕੀਤੀ ਹੈ ਉਹ ਨਿਆਂ ਦੀ ਕਿਆਮਤ ਲਈ। ਮਤਲਬ ਇੱਥੇ ਦੋ ਕਿਆਮਤਾਂ ਦਾ ਜ਼ਿਕਰ ਕੀਤਾ ਹੈ ਪ੍ਰਭੂ ਯੀਸ਼ੂ ਮਸੀਹ ਨੇ, ਦੋ ਪ੍ਰਕਾਰ ਦੇ ਪੁਨਰ ਉਥਾਨ, ਪਹਿਲੇ ਜੀਵਨ ਦੀ ਕਿਆਮਤ, ਦੂਸਰੀ ਨਿਆਂ ਦੀ ਕਿਆਮਤ। ਸੋ ਜੀਵਨ ਦੀ ਕਿਆਮਤ ਵਿੱਚ ਵੀ ਕੁਝ ਪੜਾਅ ਹੋਣਗੇ, ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਮੁਰਦਿਆਂ ਚੋਂ ਜੀ ਉੱਠਿਆ, ਪ੍ਰਭੂ ਯੀਸ਼ੂ ਮਸੀਹ ਦੇ ਨਾਲ ਕੁਝ ਸੰਤ ਲੋਕ ਜੀ ਉੱਠੇ। ਉਸ ਤੋਂ ਬਾਅਦ ਕਲੀਸਿਆ ਜਦੋਂ ਉਠਾਈ ਜਾਏਗੀ ਉਸ ਸਮੇਂ ਕੁਝ ਧਰਮੀ ਲੋਕ ਜਿਹੜੇ ਮੁਰਦਿਆਂ ਵਿੱਚੋਂ ਜੀ ਉੱਠਣਗੇ। ਸੋ ਪਹਿਲੀ ਜਿਹੜੀ ਕਿਆਮਤ ਆ ਉਹ ਧਰਮੀਆਂ ਦੀ ਕਿਆਮਤ ਹੋਏਗੀ, ਔਰ ਉਸ ਦੇ ਵਿੱਚ ਸਿਰਫ ਧਰਮੀ ਲੋਕ ਜਿਹੜੇ ਸਵਰਗ ਰਾਜ ਲਈ ਉਠਾਏ ਜਾਣਗੇ ਉਹੀ ਜੀ ਉੱਠਣਗੇ ਵੱਖ-ਵੱਖ ਹਿੱਸਿਆਂ ਦੇ ਵਿੱਚ। ਈਵਨ ਕਿ ਸੱਤ ਸਾਲ ਦੇ ਮਹਾਕਲੇਸ਼ ਤੋਂ ਬਾਅਦ ਵੀ ਕੁਛ ਮੁਰਦੇ ਜਿਹੜੇ ਆ ਉਹ ਜੀ ਉੱਠਣਗੇ। ਉਸ ਦੇ ਵਾਸਤੇ ਤੁਸੀਂ ਦੇਖ ਸਕਦੇ ਹੋ ਪ੍ਰਕਾਸ਼ ਦੀ ਪੋਥੀ ਵੀਹ ਦਾ ਚਾਰ ਵਿੱਚ ਜ਼ਿਕਰ ਕੀਤਾ ਗਿਆ ਆ ਕਿ ਜਿਨ੍ਹਾਂ ਨੇ ਉਸ ਦਰਿੰਦੇ ਦੀ ਜਾਂ ਉਸ ਦੀ ਮੂਰਤੀ ਦੀ ਪੂਜਾ ਨਹੀਂ ਕੀਤੀ ਸੀ, ਉਹ ਦਾਗ ਆਪਣੇ ਮੱਥੇ ਅਤੇ ਆਪਣੇ ਹੱਥ ਉੱਤੇ ਨਹੀਂ ਲਵਾਇਆ ਸੀ, ਉਹ ਜੀ ਉੱਠੇ ਅਤੇ ਹਜ਼ਾਰ ਵਰ੍ਹੇ ਮਸੀਹ ਦੇ ਨਾਲ ਰਾਜ ਕਰਦੇ ਰਹੇ। ਇਹ ਮੈਂ ਆਖਰੀ ਹਿੱਸਾ ਪੜ੍ਹਿਆ ਆ ਪ੍ਰਕਾਸ਼ ਦੀ ਪੋਥੀ ਵੀਹ ਅਧਿਆਇ ਉਸ ਦੀ ਚਾਰ ਆਇਤ ਦਾ। ਔਰ ਪੰਜ ਵਚਨ 'ਚ ਲਿਖਿਆ, ਬਾਕੀ ਦੇ ਮੁਰਦੇ ਹਜ਼ਾਰ ਵਰ੍ਹੇ ਦੇ ਪੂਰੇ ਹੋਣ ਤੀਕ ਜੀ ਨਾ ਉੱਠੇ। ਮਤਲਬ ਹਜੇ ਬਹੁਤ ਮੁਰਦੇ ਆ ਜਿਹੜੇ ਜੀ ਨਹੀਂ ਉੱਠੇ, ਇਸ ਲਈ ਲਿਖਿਆ ਬਾਕੀ ਦੇ ਮੁਰਦੇ ਹਜ਼ਾਰ ਵਰ੍ਹੇ ਦੇ ਪੂਰੇ ਹੋਣ ਤੀਕ ਜੀ ਨਾ ਉੱਠੇ।
ਸੋ ਉਹ ਹੁਣ ਕਦੋਂ ਜੀ ਉੱਠਣਗੇ? ਦੂਸਰੀ ਕਿਆਮਤ ਵਿੱਚ। ਮਤਲਬ ਇੱਥੇ ਲਿਖਿਆ ਇਹ ਪਹਿਲੀ ਕਿਆਮਤ ਹੈ। ਪ੍ਰਕਾਸ਼ ਦੀ ਪੋਥੀ ਵੀਹ ਅਧਿਆਇ ਉਸ ਦੀ ਪੰਜ ਆਇਤ ਨੂੰ ਤੁਸੀਂ ਆਪਣਾ ਬਾਈਬਲ ਨੂੰ ਖੋਲ੍ਹ ਕੇ ਪੜ੍ਹ ਸਕਦੇ ਹੋ। ਇਸ ਜਗ੍ਹਾ 'ਤੇ ਲਿਖਿਆ ਇਹ ਪਹਿਲੀ ਕਿਆਮਤ ਹੈ। ਮਤਲਬ ਪਹਿਲੀ ਕਿਆਮਤ ਜਿਹੜੀ ਆ ਉਹ ਵੱਖ-ਵੱਖ ਹਿੱਸਿਆਂ ਵਿੱਚ ਹੋਏਗੀ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਪ੍ਰਭੂ ਯੀਸ਼ੂ ਮਸੀਹ ਮੁਰਦਿਆਂ 'ਚੋਂ ਜੀ ਉੱਠਿਆ, ਜੋ ਪਹਿਲੋਠਾ ਮਤਲਬ ਪਹਿਲਾ ਫਲ, ਉਸ ਦੇ ਨਾਲ ਕੁਝ ਸੰਤ ਲੋਕ ਜੀ ਉੱਠੇ ਉਸ ਸਮੇਂ। ਔਰ ਉਸ ਤੋਂ ਬਾਅਦ ਕਲੀਸਿਆ ਜਦੋਂ ਉਠਾਈ ਜਾਏਗੀ ਉਸ ਸਮੇਂ ਕੁਝ ਮੁਰਦੇ ਜੀ ਉੱਠਣਗੇ। ਉਸ ਤੋਂ ਬਾਅਦ ਸੱਤ ਸਾਲ ਦਾ ਮਹਾਕਲੇਸ਼ ਜੋ ਹੋਏਗਾ ਉਸ ਦੇ ਵਿੱਚ ਵੀ ਮੂਸਾ ਔਰ ਏਲੀਆ ਜੋ ਦੋ ਨਬੀ ਇਹ ਵੀ ਜੀ ਉੱਠਣਗੇ। ਔਰ ਉਸ ਤੋਂ ਬਾਅਦ ਸੱਤ ਸਾਲ ਦਾ ਮਹਾਕਲੇਸ਼ ਖਤਮ ਹੋਏਗਾ ਤੋ ਉਸ ਸਮੇਂ ਵੀ ਕੁਝ ਮੁਰਦੇ ਜੀ ਉੱਠਣਗੇ, ਜਿਨ੍ਹਾਂ ਦਾ ਜ਼ਿਕਰ ਕਿੱਥੇ ਮਿਲਦਾ? ਪ੍ਰਕਾਸ਼ ਦੀ ਪੋਥੀ ਵੀਹ ਅਧਿਆਇ ਉਸ ਦਾ ਚਾਰ ਵਚਨ 'ਚ। ਔਰ ਉਸ ਤੋਂ ਬਾਅਦ ਲਿਖਿਆ ਇਹ ਪਹਿਲੀ ਕਿਆਮਤ ਹੈ। ਮਤਲਬ ਇੰਨੇ ਮੁਰਦੇ ਇੰਨੇ ਵੱਖ-ਵੱਖ ਸਮਿਆਂ ਦੇ ਜਿਹੜੇ ਜੀ ਉੱਠੇ ਆ, ਇਹ ਆ ਪਹਿਲੀ ਕਿਆਮਤ ਮਿਲ ਕੇ। ਮਤਲਬ ਇਹ ਸਭ ਜਿਹੜੇ ਆ ਧਰਮੀ ਲੋਕ ਆ, ਪਰਮੇਸ਼ਰ ਦੇ ਰਾਜ ਵਿੱਚ ਹੀ ਜਾਣਗੇ। ਇਹ ਪਹਿਲੀ ਕਿਆਮਤ 'ਚ ਕੋਈ ਵੀ ਐਸਾ ਬੰਦਾ ਨਹੀਂ ਜੀ ਉੱਠੇਗਾ ਜਿਹੜਾ ਸਵਰਗ ਰਾਜ ਦਾ ਅਧਿਕਾਰੀ ਨਹੀਂ ਹੋਵੇਗਾ। ਉਹ ਸਾਰੇ ਕਦੋਂ ਜੀ ਉੱਠਣਗੇ? ਹਜ਼ਾਰ ਸਾਲ ਬੀਤਣ ਤੋਂ ਬਾਅਦ, ਜਦੋਂ ਸਫੇਦ ਸਿੰਘਾਸਨ ਲੱਗੇਗਾ। ਜਦੋਂ ਵੀਹ ਅਧਿਆਏ ਪ੍ਰਕਾਸ਼ ਦੀ ਪੋਥੀ ਵੀਹ ਅਧਿਆਏ ਉਸ ਦਾ ਗਿਆਰਾਂ ਤੋਂ ਲੈ ਕੇ ਪੰਦਰਾਂ ਵਚਨ ਤੱਕ, ਉਸ ਸਮੇਂ ਫਿਰ ਲਿਖਿਆ ਕਿ ਵੀਹ ਅਧਿਆਏ ਉਸ ਦਾ ਬਾਰਾਂ ਵਚਨ 'ਚ ਲਿਖਿਆ, ਮੈਂ ਮੁਰਦਿਆਂ ਨੂੰ ਕੀ ਵੱਡੇ ਕੀ ਛੋਟੇ ਸਿੰਘਾਸਨ ਦੇ ਅੱਗੇ ਖਲੋਤਿਆਂ ਵੇਖਿਆ। ਸੋ ਇਹਨਾਂ ਦੇ ਵਿੱਚ ਤੁਸੀਂ ਦੇਖੋਗੇ ਤੇਰਾਂ ਆਇਤ ਨੂੰ ਲਿਖਿਆ, ਸਮੁੰਦਰ ਨੇ ਉਹ ਮੁਰਦੇ ਜਿਹੜੇ ਉਹਦੇ ਵਿੱਚ ਸਨ ਮੋੜ ਦਿੱਤੇ, ਕਾਲ ਅਤੇ ਪਤਾਲ ਨੇ ਉਹ ਮੁਰਦੇ ਜਿਹੜੇ ਉਹਨਾਂ ਵਿੱਚ ਸਨ ਮੋੜ ਦਿੱਤੇ। ਸੋ ਇਹ ਆ ਫਿਰ ਦੂਸਰੀ ਕਿਆਮਤ, ਜਿਹਦੇ ਵਿੱਚ ਹਰ ਉਹ ਦੁਸ਼ਟ ਵਿਅਕਤੀ ਵੀ ਜੀ ਉੱਠੇਗਾ ਜਿਹੜਾ ਪਾਪ ਵਿੱਚ ਮਰਿਆ। ਕਿਉਂ ਜੀ ਉੱਠੇਗਾ? ਇਹ ਵੀ ਨਿਆਂ ਦੇ ਸਿੰਘਾਸਨ ਅੱਗੇ ਖੜ੍ਹਾ ਹੋਏਗਾ ਔਰ ਅਖੀਰ ਨੂੰ ਫਿਰ ਅੱਗ ਦੀ ਝੀਲ 'ਚ ਸੁੱਟਿਆ ਜਾਏਗਾ। ਇਹ ਦੂਸਰੀ ਕਿਆਮਤ ਹੈ। ਔਰ ਦੂਸਰੀ ਕਿਆਮਤ 'ਚ ਸਿਰਫ ਉਹੀ ਵਿਅਕਤੀ ਇੱਕ ਧਰਮੀ ਜਨ ਜੀ ਉੱਠੇਗਾ ਜਿਹੜਾ ਹਜ਼ਾਰ ਸਾਲ ਦੇ ਸਮੇਂ ਵਿੱਚ ਮਰਿਆ ਹੋਏਗਾ ਔਰ ਉਹ ਖੁਦਾ ਦੇ ਡਰ ਔਰ ਭੈ 'ਚ ਮਰਿਆ ਹੋਏਗਾ। ਐਸਾ ਇੱਕ ਵਿਅਕਤੀ ਕੋਈ ਮਰਿਆ ਹੋਏਗਾ ਤਾਂ ਉਹ ਵੀ ਫਿਰ ਕੀ ਆ, ਜੀ ਉੱਠੇਗਾ। ਕਿਹਦੇ ਵਾਸਤੇ? ਸਦੀਪਕ ਜੀਵਨ ਵਾਸਤੇ, ਜਿਸ ਦਾ ਜ਼ਿਕਰ ਕੌਣ ਕਰ ਰਿਹਾ? ਦਾਨੀਅਲ ਨਬੀ ਬਾਰਾਂ ਅਧਿਆਏ ਉਸ ਦਾ ਦੋ ਵਚਨ 'ਚ ਲਿਖਿਆ, ਕਈ ਸਦੀਪਕ ਜਿਊਣ ਲਈ ਅਤੇ ਕਈ ਸ਼ਰਮਿੰਦਗੀ ਅਤੇ ਸਦੀਪਕ ਨਿਰਾਦਰੀ ਲਈ। ਕਿਉਂਕਿ ਹਜ਼ਾਰ ਸਾਲ ਤੋਂ ਬਾਅਦ ਜਿਹੜੀ ਕਿਆਮਤ ਹੋਣੀ ਆ, ਦੂਸਰੀ ਕਿਆਮਤ, ਉਹਦੇ ਵਿੱਚ ਕੁਛ ਐਸੇ ਜੀ ਉੱਠਣਗੇ ਜਿਹੜੇ ਸਦੀਪਕ ਜੀਵਨ ਲਈ। ਉਹ ਕੌਣ ਹੋਣਗੇ? ਜਿਨ੍ਹਾਂ ਨੇ ਹਜ਼ਾਰ ਸਾਲ ਦੇ ਰਾਜ ਵਿੱਚ ਖੁਦਾ ਦੇ ਡਰ ਭੈ 'ਚ ਮਰੇ ਹੋਣਗੇ, ਉਹ ਸਦੀਪਕ ਜੀਵਨ ਲਈ ਜੀ ਉੱਠਣਗੇ। ਤੇ ਜਿਹੜੇ ਲੋਕ ਪਾਪ 'ਚ ਹੀ ਮਰੇ ਆ ਹੁਣ ਤੱਕ, ਮਤਲਬ ਆਦਮ ਤੋਂ ਲੈ ਕੇ ਹਜ਼ਾਰ ਸਾਲ ਦੇ ਰਾਜ ਦੇ ਸਮੇਂ ਤੱਕ, ਉਹ ਸਭ ਦੂਸਰੇ ਜੀ ਉੱਠਣਗੇ ਸਦੀਪਕ ਨਿਰਾਦਰੀ ਲਈ, ਸਦੀਪਕ ਸ਼ਰਮਿੰਦਗੀ ਲਈ। ਸੋ ਹਜ਼ਾਰ ਸਾਲ ਤੋਂ ਬਾਅਦ ਹੋਣ ਵਾਲੀ ਦੂਸਰੀ ਕਿਆਮਤ ਦਾ ਜ਼ਿਕਰ ਕੀਤਾ ਗਿਆ ਹੈ ਦਾਨੀਅਲ ਬਾਰਾਂ ਅਧਿਆਇ ਉਸ ਦੀ ਦੋ ਆਇਤ ਵਿੱਚ। ਕਿਉਂ? ਕਿਉਂਕਿ ਪਹਿਲੀ ਕਿਆਮਤ ਵਿੱਚ ਜਿੰਨੇ ਵੀ ਜੀ ਉੱਠਣਗੇ, ਉਹ ਸਭ ਦੇ ਸਭ ਸਦੀਪਕ ਜੀਵਨ ਲਈ ਹੀ ਜੀ ਉੱਠਣਗੇ। ਸਦੀਪਕ ਜੀਵਨ ਔਰ ਸਦੀਪਕ ਨਿਰਾਦਰੀ ਦੋਵਾਂ ਵਾਸਤੇ ਉਹ ਸਿਰਫ ਕਦੋਂ ਜੀ ਉੱਠਣਗੇ ਰਲੇ ਮਿਲੇ ਮੁਰਦੇ? ਜਦੋਂ ਹਜ਼ਾਰ ਸਾਲ ਤੋਂ ਬਾਅਦ ਦੂਸਰੀ ਕਿਆਮਤ ਹੋਏਗੀ। ਸੋ ਇਹ ਥੋੜ੍ਹਾ ਜਿਹਾ ਔਖਾ ਹੋ ਸਕਦਾ ਹੈ, ਕੋਈ ਚੀਜ਼ ਤੁਹਾਨੂੰ ਨਹੀਂ ਸਮਝ ਲੱਗ ਰਹੀ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਔਰ ਅੱਗੇ ਅਸੀਂ ਵੱਧਦੇ ਹਾਂ ਬਾਰਾਂ ਦਾ ਤਿੰਨ ਵਚਨ, ਇਸ ਜਗ੍ਹਾ ਲਿਖਿਆ, ਪਰ ਉਹ ਜਿਹੜੇ ਬੁੱਧਵਾਨ ਹਨ ਅੰਬਰ ਦੇ ਪ੍ਰਕਾਸ਼ ਵਾਂਗਰ ਚਮਕਣਗੇ ਅਤੇ ਉਹ ਜਿਨ੍ਹਾਂ ਦੇ ਉੱਦਮ ਨਾਲ ਢੇਰ ਸਾਰੇ ਧਰਮੀ ਬਣ ਗਏ ਤਾਰਿਆਂ ਵਾਂਗਰ ਯੁੱਗੋ ਯੁੱਗ ਤੀਕਰ। ਮਤਲਬ ਜਿਨ੍ਹਾਂ ਨੇ ਪਰਮੇਸ਼ਰ ਦੇ ਵਚਨ ਨੂੰ ਦੂਸਰਿਆਂ ਤੱਕ ਫੈਲਾਉਣ ਲਈ, ਦੂਸਰਿਆਂ ਲਈ ਪ੍ਰਾਰਥਨਾਵਾਂ ਕਰਨ ਲਈ, ਦੂਸਰਿਆਂ ਲਈ ਕੁਛ ਕੀਤਾ ਆ, ਮਿਹਨਤ ਕੀਤੀ ਆ, ਤਾਂ ਉਹ ਸਭ ਜੋ ਆ ਕਿਸ ਤਰ੍ਹਾਂ ਚਮਕਣਗੇ? ਅੰਬਰ ਦੇ ਪ੍ਰਕਾਸ਼ ਵਾਂਗਰ। ਪਰਮੇਸ਼ਰ ਕਹਿੰਦਾ ਉਹ ਕੀ ਕਰਨਗੇ? ਚਮਕਣਗੇ, ਜਿੱਦਾਂ ਜਿਨ੍ਹਾਂ ਦੇ ਉੱਦਮ ਨਾਲ ਢੇਰ ਸਾਰੇ ਕੀ ਹੋ ਗਏ? ਧਰਮੀ ਬਣ ਗਏ। ਹਾਲਾਂਕਿ ਇਸ ਵਚਨ 'ਚ ਬਹੁਤ ਗਹਿਰਾਈ ਆ, ਪਰ ਫਿਲਹਾਲ ਅਸੀਂ ਇਸ ਦਰਸ਼ਨ ਨੂੰ ਅੱਛੀ ਤਰ੍ਹਾਂ ਕਰੀ ਸਮਾਪਤ ਕਰਕੇ ਉਸ ਤੋਂ ਬਾਅਦ ਪ੍ਰਭੂ ਦੀ ਮਰਜ਼ੀ ਹੋਈ ਤਾਂ ਇਸ ਆਇਤ ਨੂੰ ਖੋਲ੍ਹ ਕੇ ਸਿੱਖਾਂਗੇ। ਔਰ ਚਾਰ ਵਚਨ ਦੇ ਵਿੱਚ ਲਿਖਿਆ, ਪਰ ਤੂੰ ਹੇ ਦਾਨੀਅਲ ਇਨ੍ਹਾਂ ਗੱਲਾਂ ਨੂੰ ਮੁੰਦ ਰੱਖ ਅਤੇ ਪੋਥੀ ਅਤੇ ਉੜਕਦੇ ਸਮੇਂ ਤੀਕਰ ਮੋਹਰ ਲਾ ਰੱਖ, ਬਥੇਰੇ ਇੱਧਰ ਉੱਧਰ ਭੱਜਣਗੇ ਅਤੇ ਵਿੱਦਿਆ ਵਧੇਗੀ। ਮਤਲਬ ਦਾਨੀਅਲ ਨੂੰ ਕੀ ਕਹਿ ਰਿਹਾ ਸਵਰਗਦੂਤ ਕਿ ਇਹਨਾਂ ਗੱਲਾਂ ਨੂੰ ਫਿਲਹਾਲ ਤੂੰ ਕੀ ਕਰਦੇ? ਸੀਲ ਕਰ ਦੇ, ਇਹਨਾਂ ਨੂੰ ਅਜੇ ਤੇ ਮੋਹਰ ਲਾ ਦੇ, ਕਿਉਂ? ਅਜੇ ਇਹਨਾਂ ਦੇ ਪੂਰਾ ਹੋਣ ਦਾ ਸਮਾਂ ਨਹੀਂ ਆ। ਔਰ ਲਿਖਿਆ ਬਥੇਰੇ ਇੱਧਰ ਉੱਧਰ ਭੱਜਣਗੇ। ਹਿੰਦੀ ਦੇ ਵਿੱਚ ਤੁਸੀਂ ਪੜ੍ਹੋਗੇ ਤਾਂ ਲਿਖਿਆ ਮਤਲਬ ਕਿ ਖੋਜ ਪੜਤਾਲ ਕਰਨਗੇ, ਪੌਣ ਛਾਣ ਕਰਨਗੇ, ਪੂਛਤਾਛ ਕਰਨਗੇ। ਮਤਲਬ ਜਿਸ ਤਰ੍ਹਾਂ ਕਿ ਅੱਜ ਕੋਈ ਵੀ ਵਿਅਕਤੀ ਦਾਨੀਅਲ ਦੀ ਪੁਸਤਕ ਨੂੰ ਲੈਂਦਾ ਆ, ਪੜ੍ਹਦਾ ਆ ਔਰ ਇਸ ਨੂੰ ਮਨਨ ਕਰਦਾ ਆ, ਸਿੱਖਦਾ ਆ, ਤਾਂ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਆ। ਜਿਸ ਤਰ੍ਹਾਂ ਕਿ ਅਸੀਂ ਸਿੱਖ ਰਹੇ ਹਾਂ ਦਾਨੀਅਲ ਦੀ ਕਿਤਾਬ ਨੂੰ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਪਰਮੇਸ਼ਰ ਦਾਨੀਅਲ ਦੀਆਂ ਭਵਿੱਖਬਾਣੀਆਂ ਨੂੰ ਸਮਾਜ 'ਚ ਪੂਰਾ ਕਰਦਾ ਆ ਔਰ ਕੁਛ ਹੈਗੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਪੂਰੀਆਂ ਹੋਣਗੀਆਂ। ਸੋ ਇਸ ਲਈ ਲਿਖਿਆ ਵਿੱਦਿਆ ਵਧੇਗੀ, ਮਤਲਬ ਕਈ ਪ੍ਰਕਾਰ ਦੇ ਨਵੇਂ ਭੇਤ ਸਾਨੂੰ ਇਹਦੇ ਵਿੱਚੋਂ ਕੀ ਸਿੱਖਣ ਨੂੰ ਮਿਲਣਗੇ ਜਦੋਂ ਅਸੀਂ ਇਹਨਾਂ ਨੂੰ ਕੀ ਕਰਾਂਗੇ? ਖੋਜ ਪੜਤਾਲ ਕਰਾਂਗੇ। ਤਾਂ ਇਹ ਚੀਜ਼ ਇਸ ਜਗ੍ਹਾ 'ਤੇ ਲਿਖੀ ਹੈ। ਸੋ ਇਹ ਚਾਰ ਆਇਤਾਂ ਅਸੀਂ ਦੇਖੀਆਂ, ਬਾਰਾਂ ਅਧਿਆਏ ਦਾਨੀਅਲ ਬਾਰਾਂ ਦਾ ਇੱਕ ਤੋਂ ਚਾਰ ਆਇਤਾਂ ਬਾਰੇ ਅਸੀਂ ਦੇਖਿਆ। ਸੋ ਇਸ ਦੇ ਵਿੱਚ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਲੱਗੀ ਤੁਸੀਂ ਪੁੱਛ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਅਗਰ ਤੁਸੀਂ ਗੱਲ ਵੀ ਕਰਨਾ ਚਾਹੋ ਤਾਂ ਮੇਰਾ ਮੋਬਾਈਲ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ ਹੋ, nine triple eight triple nine eight zero five. WhatsApp ਰਾਹੀਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਇਸ ਨੂੰ ਮੈਂ ਥੋੜ੍ਹਾ ਰਿਵਾਈਜ਼ ਕਰ ਦੇਣਾ ਫਿਰ। ਮਤਲਬ ਪਹਿਲਾ ਜੋ ਮੀਕਾਇਲ ਦਾ ਖੜ੍ਹਾ ਹੋਣਾ ਉਹ ਕੀ ਆ? ਯੁੱਧ ਲਈ ਉਹ ਉੱਠੇਗਾ, ਜਿਹੜਾ ਯੁੱਧ ਕਦੋਂ ਹੋਏਗਾ? ਪ੍ਰਕਾਸ਼ ਦੀ ਪੋਥੀ ਬਾਰਾਂ ਅਧਿਆਇ ਉਸ ਦੀ ਸੱਤ ਆਇਤ ਵਿੱਚ, ਔਰ ਉਹ ਹੋਏਗਾ ਸੱਤ ਸਾਲ ਦੇ ਹਾਫ ਟਾਈਮ 'ਚ।
ਔਰ ਅਗਲਾ ਅਸੀਂ ਦੇਖਿਆ ਕਿ ਜਿਹੜੀ ਕਿਆਮਤ ਆ, ਉਹ ਪਹਿਲੋਂ ਧਰਮੀਆਂ ਦੀ ਕਿਆਮਤ ਹੋਏਗੀ ਵੱਖ-ਵੱਖ ਹਿੱਸਿਆਂ 'ਚ, ਔਰ ਉਸ ਤੋਂ ਬਾਅਦ ਜੋ ਆ ਉਹ ਨਿਆਂ ਦੀ ਕਿਆਮਤ ਹੋਊਗੀ। ਨਿਆਂ ਦੀ ਕਿਆਮਤ 'ਚ ਕੁਝ ਲੋਕ ਧਰਮੀ ਵੀ ਜੀ ਉੱਠਣਗੇ ਜਿਹੜੇ ਹਜ਼ਾਰ ਸਾਲ ਦੇ ਵਿੱਚ ਮਰੇ ਹੋਣਗੇ, ਔਰ ਦੂਸਰੇ ਜਿਹੜੇ ਆਦਮ ਤੋਂ ਲੈ ਕੇ ਹਜ਼ਾਰ ਸਾਲ ਦੇ ਉਸ ਰਾਜ ਤੀਕਰ ਜਿਹੜੇ ਮਰੇ ਆ, ਜਿਹੜੇ ਪਾਪ 'ਚ ਮਰੇ, ਉਹਨਾਂ ਦਾ ਫਿਰ ਇੱਕੋ ਵਾਰੀ ਪੁਨਰਉੱਥਾਨ ਹੋਏਗਾ ਔਰ ਸਾਰੇ ਹੀ ਫਿਰ ਉਹ ਸਫੇਦ ਸਿੰਘਾਸਨ ਦੇ ਅੱਗੇ ਖੜ੍ਹੇ ਹੋਣਗੇ, ਔਰ ਜਿਨ੍ਹਾਂ ਦਾ ਨਾਮ ਲਿਖਿਆ ਜੀਵਨ ਦੀ ਪੋਥੀ 'ਚ ਲਿਖਿਆ ਨਹੀਂ ਲੱਭਾ, ਉਹ ਅੱਗ ਦੀ ਝੀਲ 'ਚ ਸੁੱਟਿਆ ਗਿਆ। ਸੋ ਇਹ ਸਾਰੀ ਚੀਜ਼ਾਂ ਅਸੀਂ ਦੇਖੀਆਂ। ਸੋ ਇਹਨਾਂ ਵਚਨਾਂ ਦੇ ਦੁਆਰਾ ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।